ਇੱਕ ਹੁੰਦਾ ਸੁੱਤਾ, ਇੱਕ ਹੁੰਦਾ ਮਚਲਾ। ਇਹ ਮਚਲੇ ਨੇ। ਸੁੱਤੇ ਨੂੰ ਤਾਂ ਤੁਸੀਂ ਉਠਾ ਲਓਗੇ, ਮਚਲੇ ਦਾ ਤਾਂ ਜੁੰਡੇ ਫੜ ਕੇ ਮਰੋੜਨੇ ਪੈਂਦੇ ਤਾਂ ਹਿੱਲਦੇ। ਅੱਜ ਇਹਨਾਂ ਦੇ ਦਫ਼ਤਰਾਂ ਦੇ ਮੂਹਰੇ ਘੜੇ ਫੋੜੇ ਆ, ਧਰਨੇ ਦਿੱਤੇ ਆ, ਤਾਂ ਸਾਰੇ ਬੰਦੇ ਉੱਥੇ ਪਹੁੰਚ ਕੇ ਕੰਮ ਕਰਨ।
ਸਾਡਾ ਸਾਰਾ ਸਮਾਨ ਇੰਨਾ ਲੋਕਾਂ ਦਾ ਖਰਾਬ ਹੋਇਆ। ਅਸੀਂ ਤਾਂ ਬੇਟੀ ਗਏ ਆ ਤਾਂ ਸਾਡੇ ਡਬਲ ਪਾਣੀ ਆਏਗਾ ਤਾਂ ਸਾਡੇ ਕੀ ਫਾਇਦਾ?
ਇਹਨਾਂ ਨੇ ਨੀਲੋ ਨਹਿਰ ਤੋਂ ਪਾਣੀ ਛੱਡਿਆ ਹੋਇਆ 200 ਕਿਊਸਿਕ ਪਾਣੀ। ਉਹ ਪਾਣੀ ਉਥੋਂ ਸਪੀਡ ਨਾਲ ਜ਼ਿਆਦਾ ਆਂਦਾ, ਤਾਂ ਇੱਥੇ ਇਹਨਾਂ ਨੂੰ ਦਰਿਆ ਦਾ ਪਾਣੀ ਸਾਫ਼ ਨਜ਼ਰ ਆ ਰਿਹਾ ਕਿ ਲੋਕਾਂ ਦੀ ਅੱਖਾਂ 'ਚ ਦਿਖਾਉਣ ਲਈ, ਮਿੱਟੀ ਪਾਉਣ ਲਈ ਕਿ ਆਹ ਦੇਖੋ ਜੀ, ਦਰਿਆ ਸਾਫ਼ ਹੋ ਗਿਆ। ਅਸੀਂ ਜਿਹੜੀ ਗਾਰ ਮਹੱਲੇ 'ਚ ਆਂਦੀ ਹੈ, ਉਹਦੀ ਬਾਲਟੀਆਂ ਭਰਾਂਗੇ, ਕੰਸਰਨ ਅਫਸਰ ਦੇ ਦਫ਼ਤਰਾਂ 'ਚ, ਕਮਿਸ਼ਨਰ ਸਾਹਿਬ ਦੇ ਦਫ਼ਤਰ 'ਚ, ਮੇਅਰ ਸਾਹਿਬ ਦੇ ਦਫ਼ਤਰਾਂ ਦੇ ਵਿੱਚ, ਘਰਾਂ ਦੇ ਬਾਹਰ, ਉੱਥੇ ਜਾ ਕੇ ਸੁੱਟਾਂਗੇ, ਕਿਉਂਕਿ ਜਿਹੜੇ ਲੋਕ 24 ਘੰਟੇ ਉੱਥੇ ਰਹਿੰਦੇ ਆ, ਇਹਨਾਂ ਨੂੰ ਵੀ ਪਤਾ ਲੱਗਣ ਉਹ ਕਿੱਦਾਂ ਰਹਿੰਦੇ ਪਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ city home news. ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ। ਪਿਛਲੇ ਸਮੇਂ ਤੋਂ ਢੋਕੇ ਮਹੱਲੇ ਦੇ ਵਿੱਚ ਲਗਾਤਾਰ ਸਮੱਸਿਆ ਸਾਹਮਣੇ ਆਂਦੀ ਪਈ ਹੈ ਤੇ ਸਾਡੇ ਵਿੱਚ ਮੌਜੂਦ ਹੈਗੇ ਨੇ ਕੌਂਸਲਰ ਅਰੁਣ ਸ਼ਰਮਾ ਜੀ, ਤੇ ਗੱਲਬਾਤ ਕਰਦੇ ਹਾਂ ਜਿਹੜੇ ਕਾਫੀ ਸਮੱਸਿਆ ਨੂੰ ਲੈ ਕੇ ਅੱਜ ਵੀ ਜ਼ੋਨ ਡੀ ਦੇ ਮੂਹਰੇ ਅੱਜ ਇਹਨਾਂ ਨੇ ਧਰਨਾ ਲਗਾਇਆ ਤੇ ਗੱਲਬਾਤ ਕਰਦੇ ਹਾਂ ਜੀ। ਭਾਜੀ, ਪਹਿਲਾਂ ਤੁਹਾਡਾ ਸਵਾਗਤ ਹੈ city home 'ਚ। ਕੀ ਕਹਿਣਾ ਚਾਹੋਗੇ, ਕਾਫੀ ਸਮੱਸਿਆ ਆ ਰਹੀ ਹੈਗੀ ਹੈ ਆਪਣਾ ਇੱਧਰ ਨੂੰ ਲੈ ਕੇ ਤੁਹਾਡੇ ਏਰੀਆ ਦੇ ਵਿੱਚ, ਤੇ ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਨਮਸਕਾਰ। ਅੱਜ ਅਸੀਂ ਜਿਹੜਾ ਜ਼ੋਨ ਡੀ 'ਚ ਧਰਨਾ ਦਿੱਤਾ ਹੈ ਜੀ, ਅਸੀਂ ਤਾਂ ਉਹਨਾਂ ਕੋਲ ਇਹ ਪੁੱਛਣ ਗਏ ਸੀਗੇ ਕਿ ਸਿਰਫ ਇਹ ਦੱਸੋ ਸਾਡਾ ਕਸੂਰ ਕੀ ਹੈ। ਲੁਧਿਆਣਾ ਜਿਹਨੂੰ ਇੱਕ ਸਮਾਰਟ ਸਿਟੀ ਕਿਹਾ ਜਾਂਦਾ ਹੈ ਜੀ, ਪੰਜਾਬ ਦਾ ਮੇਰੇ ਖਿਆਲ ਸਭ ਤੋਂ ਵੱਡਾ ਸ਼ਹਿਰ ਹੈ ਜੀ, ਸਭ ਤੋਂ ਅਮੀਰ ਸ਼ਹਿਰ ਹੈ ਜੀ, ਤੇ ਉਹਦੇ ਹਾਲਾਤ ਆ ਕੇ ਦੇਖੋ, ਜਿਹੜੀ ਕਾਰਪੋਰੇਸ਼ਨ ਦਾ ਬਜਟ 1200 1300 ਕਰੋੜ ਰੁਪਏ ਹੋਵੇ ਤੇ ਉਹਨਾਂ ਦੇ ਗਲੀਆਂ ਮਹੱਲੇ ਦੇ ਹਾਲ, ਉਹ ਵੀ ਸ਼ਹਿਰ ਦੇ ਸੈਂਟਰ ਪੁਆਇੰਟ 'ਚ, ਕੋਈ ਨਵੀਂ ਵਸੀਆਂ ਕਲੋਨੀਆਂ ਨਹੀਂ, ਕੋਈ ਨਵੇਂ ਏਰੀਏ ਨਹੀਂ। ਇਹ ਮੁਹੱਲੇ ਉਦੋਂ ਦੇ ਨੇ ਜਦੋਂ ਦਾ ਲੁਧਿਆਣਾ ਵਸਿਆ ਹੈ ਜੀ। ਤੇ ਅੱਜ ਹਾਲਾਤ ਉੱਥੇ ਇਦਾਂ ਦੇ ਨੇ ਜਿਵੇਂ ਉੱਥੇ ਉਹਨਾਂ ਨੇ ਪਤਾ ਨਹੀਂ ਕਿਹੜਾ ਨਰਕ ਭੋਗ ਰਹੇ ਆ। ਔਰ ਇਹਦਾ ਕਾਰਨ ਪਿਛਲੇ 3-4 ਸਾਲ ਤੋਂ ਐਡੀ ਸਮੱਸਿਆ ਹੈ। ਇੱਕ ਵਾਰੀ ਆ ਗਈ, ਬੰਦਾ ਕਹਿੰਦਾ ਨੈਚੁਰਲ ਆ ਗਈ, ਕੁਦਰਤੀ ਆ ਗਈ, ਦੂਜੀ ਵਾਰੀ ਫੇਰ ਆ ਗਈ, ਤੀਜੀ ਵਾਰੀ ਫੇਰ ਆ ਗਈ, ਤਾਂ ਮੰਨ ਲਓ ਘੱਟੋ ਘੱਟ ਇਹ ਪ੍ਰਸ਼ਾਸਨ, ਇਹ ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਆ, ਇਹ ਅੰਨ੍ਹੇ ਨੇ, ਸੁੱਤੇ ਹੋਏ ਨੇ?
ਨਹੀਂ, ਪ੍ਰਸ਼ਾਸਨ ਨੂੰ ਕਿਆ ਦਿਖਦਾ ਨਹੀਂ ਹੈ? ਪ੍ਰਸ਼ਾਸਨ ਜਦੋਂ ਆਪਣੀ ਵਾਰ ਦੇ ਉੱਤੇ ਆਂਦਾ ਵਾ, ਕਿਆ ਪ੍ਰਸ਼ਾਸਨ ਨੂੰ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਦੇਖਿਆ?
ਅੱਜ ਇਹਨਾਂ ਦੇ ਦਫ਼ਤਰਾਂ ਦੇ ਮੂਹਰੇ ਘੜੇ ਫੋੜੇ ਆ, ਧਰਨੇ ਦਿੱਤੇ ਆ, ਤਾਂ ਸਾਰੇ ਬੰਦੇ ਉੱਥੇ ਪਹੁੰਚ ਕੇ ਕੰਮ ਕਰਨ।
ਅੱਛਾ, ਯਾਨੀ ਕਿ ਤੁਹਾਡੇ ਤੋਂ ਬਾਅਦ, ਧਰਨੇ ਤੋਂ ਬਾਅਦ?
ਹਾਂ, ਹੁਣ ਉੱਥੇ ਇੱਕ ਇਹਨਾਂ ਨੇ ਜਾਲ ਲਾਇਆ ਸੀ, ਜਾਲ ਕੱਢਿਆ, ਉਹਨਾਂ ਪਾਣੀ ਡਾਊਨ ਹੋ ਗਿਆ। ਉਸ ਤੋਂ ਬਾਅਦ ਸਫਾਈ ਵਾਲੇ ਬੰਦੇ ਲਾਤੇ। ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਬਾਬਾ ਸੀਚੇਵਾਲ ਦਾ ਇੱਕ ਜਿਹੜਾ ਇਹਨਾਂ ਨੇ ਝੂਠਾ ਮੈਂ ਮਾਡਲ ਕਹੂੰਗਾ ਉਹ ਜੀ, ਕਿ ਅਸੀਂ ਐਂ ਸਾਫ਼ ਕਰਤਾ, ਯੂੰ ਕਰਤਾ। ਬਾਬਾ ਸੀਚੇਵਾਲ ਦਾ ਜਿਹੜਾ ਇਹਨਾਂ ਨੇ ਨੀਲੋ ਨਹਿਰ ਤੋਂ ਪਾਣੀ ਛੱਡਿਆ ਹੋਇਆ 200 ਕਿਊਸਿਕ ਪਾਣੀ, ਜੀ, ਉਹ ਪਾਣੀ ਉਥੋਂ ਸਪੀਡ ਨਾਲ ਜ਼ਿਆਦਾ ਆਂਦਾ, ਤਾਂ ਇੱਥੇ ਇਹਨਾਂ ਨੂੰ ਦਰਿਆ ਦਾ ਪਾਣੀ ਸਾਫ਼ ਨਜ਼ਰ ਆ ਰਿਹਾ ਕਿ ਲੋਕਾਂ ਦੀ ਅੱਖਾਂ 'ਚ ਦਿਖਾਉਣ ਲਈ, ਮਿੱਟੀ ਪਾਉਣ ਲਈ ਕਿ ਆਹ ਦੇਖੋ ਜੀ, ਦਰਿਆ ਸਾਫ਼ ਹੋ ਗਿਆ। ਉੱਥੋਂ ਪਾਣੀ ਬੰਦ ਕਰਨ, ਫੇਰ ਦਿਖਾਣ ਦਰਿਆ ਸਾਫ਼ ਹੋਇਆ।
ਬਿਲਕੁਲ।
ਫੇਰ ਪਤਾ ਲੱਗੂਗਾ ਨਾ। ਤੁਸੀਂ ਦਰਿਆ ਤਾਂ ਦੇਖੋ ਕਿੰਨਾ ਓਵਰ ਹੋਇਆ ਪਿਆ। ਉਹ ਦਰਿਆ ਦਾ ਪਾਣੀ ਓਵਰ ਹੋਇਆ, ਨਾਲੇ ਦਾ ਪਾਣੀ ਉਹ 'ਚ ਨਹੀਂ ਜਾਂਦਾ, ਉਹਨਾਂ ਸਾਰੇ ਮਹੱਲੇ 'ਚ ਮਾਰ ਪੈਂਦੀ ਹੈ ਬਾਊ ਜੀ।
ਪਹਿਲਾਂ ਲੋਕਾਂ ਦੇ ਘਰਾਂ 'ਚ ਲੱਕ ਲੱਕ ਜਿੰਨਾ ਪਾਣੀ ਵੜ ਗਿਆ ਜੀ। ਕਿੰਨੀ ਪਰੇਸ਼ਾਨੀ ਲੋਕਾਂ ਨੇ ਝੱਲੀ ਜੀ 2022 'ਚ ਜੀ। ਉਸ ਤੋਂ ਚਲੋ ਨੈਚੁਰਲ ਆ ਗਿਆ, ਮੀਂਹ ਪੈ ਗਿਆ, ਕੀ ਹੋ ਗਿਆ। ਫਿਰ 2023 ਚ ਆਇਆ, 24 ਚ ਇੰਨਾ ਪਾਣੀ ਆਇਆ, 25 ਚ ਪਿਛਲੇ ਸਾਲ ਇੰਨਾ ਪਾਣੀ ਆਇਆ। ਆਪਾਂ ਖੜੇ ਕਿੱਥੇ ਆ? ਉਹ ਲੋਕੀ ਵਿਚਾਰੇ, ਉੱਥੇ ਜਿਹੜਾ ਸਾਰਾ ਇਲਾਕਾ ਹੈ, ਉਹ ਲੋਅਰ ਮਿਡਲ ਕਲਾਸ ਇਲਾਕਾ ਹੈ, ਮਾਤੜ ਬੰਦੇ ਆ।
ਤੁਸੀਂ ਇਸ ਗੱਲ ਨੂੰ ਕਿੰਨੀ ਵਾਰੀ ਤੁਸੀਂ ਆਪਣਾ ਜ਼ੋਨ ਡੀ ਦੇ ਪ੍ਰਸ਼ਾਸਨ ਨਾਲ ਤੁਸੀਂ ਕੋਈ ਗੱਲਬਾਤ ਕੀਤੀ, ਕਿੰਨੀ ਵਾਰੀ?
ਮੈਂ ਕਮਿਸ਼ਨਰ ਸਾਹਿਬ ਜਿਹੜੇ ਪੁਰਾਣੇ ਸੀ, ਡੈਚਲਵਾਲ ਸਰ ਜੀ, ਉਹਨਾਂ ਨੂੰ ਘੱਟੋ ਘੱਟ ਪੰਜ ਸੱਤ ਵਾਰੀ ਕਿਹਾ। ਜਨਰਲ ਹਾਊਸ ਦੀ ਮੀਟਿੰਗ ਜਿਹੜੀ ਸਾਡੀ ਹਾਊਸ ਦੀ ਹੁੰਦੀ ਆ ਅੰਬੇਦਕਰ ਭਵਨ 'ਚ, ਮੈਂ ਅੰਬੇਦਕਰ ਭਵਨ ਦੀ ਮੀਟਿੰਗ 'ਚ ਗਿਆ। ਜਿਹੜੀ ਜ਼ੋਨ 'ਚ ਸਾਡੇ ਜ਼ੋਨਲ ਕਮਿਸ਼ਨਰ ਮੀਟਿੰਗ ਕਰਦੇ ਆ, ਮੈਂ ਹਰ ਮੀਟਿੰਗ 'ਚ ਇੱਕੋ ਹੀ ਰੋਣਾ ਰੋਣਾ ਇਹਨਾਂ ਨੂੰ। ਅੱਜ ਵੀ ਬਰਸਾਤ ਨੂੰ 4 ਮਹੀਨੇ ਪਏ ਆ, ਫਰਵਰੀ ਚੜ੍ਹ ਗਈ, ਜੂਨ 'ਚ ਬਰਸਾਤਾਂ ਸ਼ੁਰੂ ਹੋ ਜਾਣੀਆਂ।
ਜੀ ਬਿਲਕੁਲ।
ਤੇ ਜੇ ਇਹਨਾਂ ਨੇ 3-4 ਮਹੀਨੇ ਹੱਲ ਕਰ ਲਿਆ ਤਾਂ ਕਰ ਲਿਆ, ਨਹੀਂ ਤਾਂ ਉਹ ਬੰਦੇ ਵਿਚਾਰੇ, ਤੁਸੀਂ ਇਹ ਸਮਝ ਲਓ ਕਿ ਉਹਨਾਂ ਦਾ ਫਾਈਨੈਂਸ਼ੀਅਲੀ, ਫਿਜ਼ੀਕਲੀ, ਮੈਂਟਲੀ ਇੰਨਾ ਲੋਸ ਹੋ ਚੁੱਕਿਆ ਹੈ, ਉਹਦੀ ਭਰਪਾਈ ਨਹੀਂ ਕੋਈ ਕਰ ਸਕਦਾ।
ਤੁਸੀਂ ਇਹ ਗੱਲ ਕਹੀ ਕਿ ਇਹ ਸਿਰਫ 3-4 ਮਹੀਨੇ ਬਰਸਾਤ ਨੂੰ ਰਹਿ ਗਏ, ਠੀਕ ਹੈ, ਅਗਰ ਹੁਣ ਹੁਣ ਠੀਕ ਹੋ ਗਿਆ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਘਰਾਂ 'ਚ ਪਾਣੀ ਜਾਊਗਾ। ਜਿੱਦਾਂ ਹੁਣ ਦੀ ਪਿਛਲੇ ਟਾਈਮ ਤੇ ਜਦੋਂ ਹੈ ਪਾਣੀ ਆਉਂਦਾ, ਬਰਸਾਤਾਂ ਹੁੰਦੀਆਂ, ਘਰਾਂ 'ਚ ਪਾਣੀ ਵੜਦਾ, ਜਦੋਂ ਉਸ ਟਾਈਮ ਮੌਕੇ ਦੇ ਉੱਤੇ ਸਾਰੇ ਜਿਹੜੀਆਂ ਮੌਕੇ ਜੋ ਵੀ ਐਮਐਲਏ ਹੈ, ਕੌਂਸਲਰ ਹੈ, ਪਾਣੀ ਵੜ ਵੜ ਕੇ ਘਰ ਜਾ ਕੇ ਰਾਸ਼ਨ ਦਿੰਦਾ ਹਨਾ, ਏਦਾਂ ਹੀ ਨਾ? ਠੀਕ ਹੈ। ਉਹ ਰਾਸ਼ਨ ਦੇਣ ਦਾ ਫਾਇਦਾ ਕੀ ਹੈ ਜਦ ਆਪਾਂ ਉਸ ਤੋਂ ਪਹਿਲਾਂ ਸਾਰੇ ਹੱਲ ਕਰ ਦਈਏ?
ਇਹੀ ਤਾਂ ਜੀ, ਇਹੀ ਗੱਲ ਇਹਨਾਂ ਅਫਸਰਾਂ ਨੂੰ ਪੁੱਛਣਗੇ ਸੀ ਕਿ ਤੁਸੀਂ ਦੋ ਵਾਰੀ ਪਹਿਲਾਂ ਉੱਥੇ ਇੰਨੀ ਨੁਕਸਾਨ ਹੋ ਚੁੱਕਿਆ ਹੈ, ਤੁਹਾਡੀ ਆਪਣੀ ਕੋਈ ਮੋਰਲ ਰਿਸਪਾਂਸਿਬਿਲਿਟੀ ਨਹੀਂ ਕਿ ਅਸੀਂ ਅੱਗੇ ਦੇਖੀਏ ਉੱਥੇ ਹੁੰਦਾ ਕਿਉਂ ਪਿਆ, ਉਹਦਾ ਕਾਰਨ ਕੀ ਹੈ, ਉਹਦਾ ਕਾਰਨ ਤਾਂ ਲੱਭੋ। ਕਿਉਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਕਿਉਂ ਤੰਗ ਕਰਦੇ ਹੋ? ਇਹ ਇੱਕ ਹੁੰਦਾ ਸੁੱਤਾ, ਇੱਕ ਹੁੰਦਾ ਮਚਲਾ। ਇਹ ਮਚਲੇ ਨੇ। ਸੁੱਤੇ ਨੂੰ ਤਾਂ ਤੁਸੀਂ ਉਠਾ ਲਓਗੇ, ਮਚਲੇ ਦਾ ਤਾਂ ਜੁੰਡੇ ਫੜ ਕੇ ਮਰੋੜਨੇ ਪੈਂਦੇ ਤਾਂ ਹਿੱਲਦੇ ਆ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਕਿ ਮਚਲੇ ਆ, ਇਹ ਮਚਲੇ ਹੋਏ ਨੇ ਦੇਖਿਆ ਜਾਵੇ।
ਇਹ ਮਚਲੇ ਨੇ ਜੀ। ਆ ਹੁਣ ਕਿੱਦਾਂ ਪਹੁੰਚ ਗਏ ਫਿਰ?
ਨਹੀਂ ਤਦੀ ਕੰਮ ਨਹੀਂ ਹੁੰਦੇ ਪਏ ਆ।
ਮਚਲੇ ਹੀ ਨੇ ਜੀ, ਹੁਣ ਕਿੱਦਾਂ ਪਹੁੰਚ ਗਏ?
ਹਾਂ।
ਜਾਂ ਇਹਨਾਂ ਨੂੰ ਹੁਣ ਸਾਰੀਆਂ ਸਮੱਸਿਆਵਾਂ ਦਾ ਪਤਾ ਕਿੱਦਾਂ ਲੱਗ ਗਿਆ, ਪਿੱਛੋਂ ਪਾਣੀ ਜ਼ਿਆਦਾ ਆਉਂਦਾ, ਫਲਾਨਾ ਕਰਦਾ? ਇਹ ਤੁਸੀਂ ਪਹਿਲਾਂ ਕੀ ਕਰਦੇ ਸੀ? ਵੈਦਰ ਦਾ ਅੱਜ ਕੱਲ੍ਹ ਤਾਂ ਤੁਹਾਡੇ ਮੋਬਾਈਲ ਤੇ ਮੈਸੇਜ ਆ ਜਾਂਦੇ ਜੇ ਮੀਂਹ ਪੈਣਾ ਹੋਵੇ।
ਬਿਲਕੁਲ ਸਹੀ ਗੱਲ।
ਆਪਾਂ ਲੋਕ ਤਾਂ ਕੁਝ ਵੀ ਨਹੀਂ ਨਾ, ਇਹਨਾਂ ਦਾ ਡਿਪਾਰਟਮੈਂਟ ਹੈ, ਇਰੀਗੇਸ਼ਨ ਹੈ, ਸਾਰੇ ਹੈ, ਇੱਕ ਦੂਜੇ ਨੂੰ ਸੁਨੇਹੇ ਲੱਗਦੇ ਹੋਣੇ ਆ। ਤੇ ਤੁਸੀਂ ਕੀ ਹੱਲ ਕਰਦੇ ਹੋ ਉਸ ਤੋਂ ਪਹਿਲਾਂ ਉਹਦਾ?
ਬਿਲਕੁਲ।
ਅੱਜ ਕਹਿੰਦੇ ਅਸੀਂ ਇੱਥੇ ਫਲਾਣੀ ਚੀਜ਼ ਐਸਟੈਬਲਿਸ਼ ਕਰ ਦਾਂਗੇ ਜੀ, ਜਦੋਂ ਪਾਣੀ ਦਾ ਲੈਵਲ ਅਪ ਹੋਊਗਾ, ਹੂਟਰ ਵੱਜੂਗਾ। ਇਹ ਸਾਰਾ ਕੁਝ ਅੱਜ ਇਹਨਾਂ ਦੇ ਜਦੋਂ ਕੰਨ ਤੇ ਜਾ ਕੇ ਉੱਥੇ ਧਮਾਕਾ ਕੀਤਾ ਹੈ, ਘੜੇ ਫੋੜੇ ਆ, ਫਿਰ ਇਹਨਾਂ ਦੇ ਕੰਨ ਖੁੱਲੇ ਆ, ਐਡੇ ਮਚਲੇ ਹੋਏ ਸੀ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਆਪਾਂ ਘੜੇ ਫੋੜੇ, ਉੱਥੇ ਤੁਸੀਂ ਪੰਜ ਸੱਤ ਵਾਰੀ ਗਏ, ਪੰਜ ਸੱਤ ਵਾਰੀ ਜਾਣ ਤੋਂ ਬਾਅਦ ਅੱਜ ਥੋੜਾ ਮਾੜਾ ਹੱਲ ਹੋਇਆ ਤੇ ਤਾਂ ਜਾ ਕੇ ਪਾਣੀ ਹੱਲ ਹੋਇਆ ਥੱਲੇ।
ਪਾਣੀ ਡਾਊਨ ਹੋਇਆ ਹੈ, ਪਰ ਇਹ ਵੀ ਕੋਈ ਪ੍ਰੋਪਰ ਹੱਲ ਨਹੀਂ ਜਦ ਤੱਕ ਉਹਦੀ ਸਫਾਈ ਨਹੀਂ ਹੁੰਦੀ, ਜਦ ਤੱਕ ਪਿੱਛੋਂ ਪਾਣੀ ਡਾਊਨ ਹੁੰਦਾ। ਔਰ ਉੱਥੇ ਗਾਰ ਦਾ ਪਾਣੀ ਆਉਂਦਾ ਭਾਜੀ, ਉੱਥੇ ਕੋਈ ਬਰਸਾਤ ਦਾ ਪਾਣੀ ਹੁੰਦਾ, ਨਾਲੇ ਦਾ ਗੰਦਾ ਪਾਣੀ ਸਾਰੀ ਗਾਰ ਉੱਥੇ ਛੱਡ ਕੇ ਚੱਲ ਜਾਂਦਾ। ਮੈਂ ਥੱਲੜੇ ਜਿਹੜੇ ਸਫਾਈ ਸੇਵਕ ਆ, ਜਿਹੜੇ ਨੀਚੇ ਕੰਮ ਕਰਦੇ ਮੁੰਡੇ, ਜਿਹੜੇ ਸਫਾਈ ਵਾਲੇ ਜਾਂ ਜਿਹੜੇ ਸੀਵਰੇਜ ਵਾਲੇ ਮੁੰਡੇ, ਮੈਂ ਉਹਨਾਂ ਦੀ ਤਾਰੀਫ ਕਰਦਾ ਜੀ, ਜਿੰਨੀ ਮਿਹਨਤ ਉਹ ਬੰਦੇ ਕਰਦੇ ਆ, ਉਹਨਾਂ ਦੀ ਸਾਰੀ ਮਿਹਨਤ ਇਹ ਆ, ਜਿਹੜੇ ਦਫ਼ਤਰਾਂ 'ਚ ਕੁਰਸੀਆਂ ਤੇ ਬਹਿੰਦੇ ਨਾ ਅਫਸਰ, ਇੱਕ ਤਾਂ ਉਹਨਾਂ ਦਾ ਵੀ ਸ਼ੋਸ਼ਣ ਕਰ ਰਹੇ ਆ ਤੇ ਨਾਲ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ, ਕਿਉਂਕਿ ਉਹ ਲੋਕੀ ਵਿਚਾਰੇ ਉੱਥੋਂ ਆਉਂਦੇ ਆ, ਟਰਾਲੀਆਂ ਭਰ ਕੇ ਗਾਰ ਦੀਆਂ ਚੱਕਦੇ ਆ, ਉਹ ਚੱਕ ਕੇ ਲਿਆਂਦੇ, ਅਗਲੇ ਦਿਨ ਫੇਰ ਨਾਲੇ ਦਾ ਪਾਣੀ ਆ ਜਾਂਦਾ, ਉਹ ਵਿਚਾਰੇ ਫੇਰ ਚੱਕਦੇ ਆ। ਇਹ ਤਾਂ ਲਹੂ ਪੀਤਾ ਇਹਨਾਂ ਨੇ ਉਹਨਾਂ ਦਾ।
ਤੁਸੀਂ ਇੱਕ ਗੱਲ ਕਹੀ ਹੈ, ਲੁਧਿਆਣਾ ਸਮਾਰਟ ਸਿਟੀ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਹੋਇਆ, ਕਿੱਥੇ ਲੱਗਦਾ ਤੁਹਾਨੂੰ ਸਮਾਰਟ ਸਿਟੀ ਦਾ ਦਰਜਾ ਇਹ?
ਮੈਂ ਕਹਿੰਦਾ ਜੀ ਸਮਾਰਟ ਛੱਡੋ, ਮੈਂ ਕਹਿੰਦਾ ਅੱਜ ਦੀ ਡੇਟ ਦੇ ਵਿੱਚ ਕਿਸੇ ਜਿਹੜਾ ਪਿਛੋਕੜ ਇਲਾਕੇ ਨਾ, ਉੱਥੇ ਵੀ ਇਹ ਹਾਲ ਨਹੀਂ ਹੋਣਾ ਜੋ ਇੱਥੇ ਕੀਤਾ ਇਹਨਾਂ ਨੇ। ਇਹ ਸਭ ਮੈਨ ਮੇਡ ਪ੍ਰੋਬਲਮ ਹੈ, ਇਹ 'ਚ ਕੁਦਰਤੀ ਕੁਝ ਵੀ ਨਹੀਂ ਹੈਗਾ।
ਅੱਜ ਤੋਂ ਕਈ ਸਾਲ ਪਹਿਲਾਂ, ਕਈ ਦਿਨ ਹੋ ਗਏ ਹੈ, ਕਦੀ ਹੈ ਲੁਧਿਆਣਾ ਸਮਾਰਟ ਸਿਟੀ ਨੂੰ ਇੱਕ ਬਹੁਤ ਵੱਡਾ ਇੱਕ ਦਰਜਾ ਦਿੱਤਾ ਗਿਆ ਸੀ। ਕਿਆ ਹੁਣ ਕਿਆ ਉਹ ਟਾਈਮ ਉਹ ਚੀਜ਼ਾਂ ਕਿੱਥੇ ਗਈਆਂ?
ਇਹ ਤਾਂ ਇਹ ਨਾ ਜਿਹੜੇ ਅਫਸਰ ਹੈ, ਇੰਨੇ ਇੰਨੇ ਰੌਲੇ ਪੈਂਦੇ ਆ ਇਹਨਾਂ ਦੇ, ਏਡੇ ਏਡੇ ਵੱਡੇ ਅਫਸਰ ਫੜੇ ਜਾਂਦੇ ਆ ਕਮਿਸ਼ਨਾਂ ਦੇ ਚੱਕਰ ਦੇ ਵਿੱਚ, ਕੋਈ ਜੇਲ੍ਹ ਜਾ ਕੇ ਆਂਦਾ, ਕਿਸੇ ਨੂੰ ਵਿਜੀਲੈਂਸ ਚੱਕ ਲੈਂਦੀ ਹੈ, ਏਡੇ ਏਡੇ ਰੌਲੇ ਪੈਂਦੇ ਰੋਜ਼ ਅਖਬਾਰਾਂ 'ਚ, ਨਿਊਜ਼ 'ਚ, ਤੁਹਾਡੇ ਰਾਹੀਂ, ਚੈਨਲ ਰਾਹੀਂ। ਕਿੰਨੇ ਲੋਕੀ ਇਹਨਾਂ ਤੇ ਇੰਨਾ ਕੁਝ ਹੁੰਦਾ। ਇਹਨਾਂ ਨੂੰ ਉਹ ਸਾਰੇ ਤਰੀਕੇ ਆਉਂਦੇ ਆ।
ਜਾਣੀ ਕਰਨਾ ਨਹੀਂ।
ਨਾ ਨਾ, ਇਹਨਾਂ ਨੂੰ ਕਮਿਸ਼ਨ ਦੇ ਤਰੀਕੇ ਸਾਰੇ ਆਉਂਦੇ ਆ।
ਅੱਛਾ।
ਕਿੱਦਾਂ ਕਿੱਦਾਂ ਕੰਮ ਕਰਾਉਣਾ ਹੈ, ਕਿੱਦਾਂ ਉਹ ਚੋਂ ਕਮਿਸ਼ਨ ਕਰਨੀ, ਪਰ ਜਿਹੜੀ ਲੋਕਾਂ ਦੀ ਸਹੂਲਤ ਦਾ ਕੰਮ ਹੈ। ਅੱਜ ਪੂਰੀ ਲੁਧਿਆਣਾ ਘੁੰਮ ਲਓ ਸਾਰਾ, ਮੈਨੂੰ ਇੱਕ ਏਰੀਆ ਐਸਾ ਦਿਖਾ ਦਿਓ ਜਿੱਥੇ ਖੱਡੇ ਨਾ ਹੋਣ। ਅਸੀਂ ਆਪਣੀ ਜੇਬਾਂ ਚੋਂ ਪੈਸੇ ਲਾਈਏ, ਕਿਸੇ ਦੇ ਘਰ ਫੜ ਕੇ ਲਾਈਏ, ਇਲਾਕੇ 'ਚ ਕੰਮ ਕਰਾ ਰਹੇ ਹਾਂ, ਖੱਡੇ ਭਰਵਾ ਰਹੇ ਹਾਂ। ਕੀ ਇਹਨਾਂ ਕੋਲ ਇੰਨਾ ਨਹੀਂ ਸਮਾਨ ਸਰਦਾ? ਲੱਖ ਲੱਖ, 2-2 ਲੱਖ, 3-3 ਲੱਖ ਦੀਆਂ ਤਨਖਾਹਾਂ ਹੈ, ਇਹ ਦਫ਼ਤਰਾਂ 'ਚ ਬੈਠੇ ਰਹਿੰਦੇ ਆ, ਉੱਠ ਕੇ ਦੇਖਣ। ਇਹ ਅੱਜ ਜਿਹੜਾ ਅੱਜ ਧਰਨਾ ਦਿੱਤਾ ਹੈ, ਇਹ ਅੱਜ ਥੋੜੀ ਪ੍ਰੋਬਲਮ ਆਈ ਹੈ। ਪ੍ਰੋਬਲਮ ਤੇ ਇੱਕ ਹਫ਼ਤਾ ਪਹਿਲਾਂ ਆਈ ਸੀ, ਮੈਂ ਉਦੋਂ ਵੀ ਲਾਈਵ ਪਾਇਆ ਸੀ ਫੇਸਬੁੱਕ ਤੇ। ਉਸ ਤੋਂ 3 ਦਿਨ ਬਾਅਦ ਮੈਂ ਹੀ ਪਾਇਆ, ਵਾਰਡ ਨੰਬਰ ਉਧਰ 81 ਤੋਂ, ਮੇਰੇ 81 79 ਤੋਂ ਕੌਂਸਲਰ ਹੈ ਸਿੰਮੂ, ਮੇਰਾ ਭਰਾ ਹੀ ਹੈ ਮੁੰਡਾ, ਉਹ ਵੀ ਵਿਚਾਰਾ ਮੇਰੇ ਨਾਲ ਉਧਰ ਪਾਣੀ ਦੇ, ਉਹਦੇ ਏਰੀਏ 'ਚ ਵੀ ਪਾਣੀ ਵੜ ਗਿਆ। ਤੇ ਇਹ ਲੋਕਾਂ ਨੂੰ ਹੈ ਹੀ ਨਹੀਂ, ਉਦਾਂ ਆ ਕੇ ਪਾਣੀ ਨਿਕਲ, ਮੁੜ ਕੇ ਤੁਸੀਂ ਦੇਖਣ ਵੀ ਨਹੀਂ ਕਿ ਪਾਣੀ ਕਿਉਂ ਖੜਦਾ।
ਤੁਸੀਂ ਖੱਡਿਆਂ ਨੂੰ ਲੈ ਕੇ ਗੱਲ ਕੀਤੀ, ਜਿਵੇਂ ਤੁਸੀਂ ਕਿਹਾ ਹੁਣੇ ਕਿ ਸ਼ਹਿਰ ਦੇ ਵਿੱਚ ਖੱਡੇ ਹੀ ਖੱਡੇ ਹੋਏ ਪਏ ਆ, ਕਿਆ ਲੋਕ ਮਰਦੇ ਨਹੀਂ ਹੋਣਗੇ?
ਮਰਦੇ ਆ ਭਾਜੀ, ਉਹ ਮਰੇ ਨਹੀਂ ਵਕੀਲ ਸਾਹਿਬ ਜਿਹੜੇ ਆਪਣੇ ਪੁਲ ਤੋਂ ਚੜੇ ਸੀ, ਆਪਣੇ ਆਹ ਜਿਹੜਾ ਲੱਕੜ ਵਾਲਾ ਪੁਲ ਨਵਾਂ ਬਣਿਆ, ਉੱਤੋਂ ਚੜੇ, ਗਿਰੇ, ਮਰ ਗਏ। ਕਿੰਨੇ ਬੰਦੇ ਇਦਾਂ ਦੇ ਜਿਹੜੇ ਗਿਰ ਕੇ ਮਰਦੇ ਆ। ਔਰ ਸੱਟਾਂ ਵਾਲੇ ਦਾ ਜਿਹੜੇ ਐਕਸੀਡੈਂਟ ਹੁੰਦੇ, ਉਹ ਤਾਂ ਤੁਸੀਂ ਉਹਦੀ ਗਿਣਤੀ ਨਹੀਂ ਕਰ ਸਕਦੇ।
ਬਿਲਕੁਲ।
ਪਰ ਜਿਹੜੇ ਡਿੱਗ ਕੇ ਮਰਦੇ ਆ, ਇਹਨਾਂ ਦਾ ਕੀ ਕਹਿਣਾ? ਇਹਨਾਂ ਨੇ ਉੱਤੋਂ 4 ਦਿਨ ਦਾ ਖੱਡਾ ਭਰਤਾ, ਉਹਦੇ ਘਰ ਦਾ ਜੀ ਵਾਪਸ ਆਜੂ? ਦੱਸੋ ਮੈਨੂੰ।
ਜਾਣ ਵਾਲਾ ਤਾਂ ਚਲੇਗਾ ਦੇਖਿਆ ਜਾਵੇ ਤਾਂ, ਹਨਾ?
ਉਹਨਾਂ ਦੇ ਘਰ ਦਾ ਜੀ ਵਾਪਸ ਆਜੂ? ਜਿਹੜੇ ਬੱਚਿਆਂ ਦਾ ਪਿਓ ਚਲਾ ਗਿਆ, ਉਹ ਵਾਪਸ ਆਜੂਗਾ?
ਨਹੀਂ।
ਇਹਨਾਂ ਦਾ ਖੱਡਾ ਅੱਜ ਭਰਤਾ, ਕੀ ਉਹ ਤੋਂ ਪਹਿਲਾਂ ਉਹਨਾਂ ਨੂੰ ਖੱਡਾ ਨਹੀਂ ਦਿਖਿਆ ਹੋਊਗਾ? ਇਹ ਬਿਲਕੁਲ ਕੇਅਰਲੈਸ ਹੈ।
ਉਹ ਵੀ ਅਰੁਣ ਭਾਜੀ, ਉਹ ਵੀ ਇੱਕ ਤਰ੍ਹਾਂ ਦਾ ਹੈ, ਸੜਕ ਨਹੀਂ ਬਣਦੀ, ਪੱਚ ਲਗਾਇਆ ਜਾਂਦਾ ਵਾ।
ਮੈਂ ਕਹਿੰਦਾ ਜੀ ਪੱਚ ਹੀ ਲਾ ਦੇਣ, ਨਾ ਬਣਾ ਸੜਕ, ਪੱਚ ਦਾ ਲਾਣ। ਇਹਨਾਂ ਕੋਲ ਪੱਚ ਵੀ ਨਹੀਂ ਲੱਗਦਾ, ਸੜਕ ਤਾਂ ਬੜੀ ਦੂਰ ਦੀ ਗੱਲ ਹੈ।
ਪਰ ਜੇ ਪੱਚ ਵੀ ਲੱਗ ਜਾਵੇ ਤੇ ਬਰਸਾਤ ਹੋਣ ਤੋਂ ਬਾਅਦ ਫਿਰ ਉਹ ਖਿੱਲਰ ਜਾਣੀ ਹੈ।
ਮੈਂ ਕਹਿੰਦਾ ਜੀ ਕੋਈ ਕੁਝ ਕਰਨ ਤਾਂ ਸਹੀ, ਇਹ ਤਾਂ ਉਹ ਵੀ ਨਹੀਂ ਕਰਦੇ, ਉਹ ਤਾਂ ਬਰਸਾਤ ਹੁੰਦਾ।
ਕਾਰਨ ਕੀ ਯਾਰ ਅਰੁਣ ਭਾਜੀ, ਕਾਰਨ ਚੱਕਰ ਕੀ ਹੈ?
ਨੀਤ ਨਹੀਂ ਹੈਗੀ ਲੋਕਾਂ ਦੀ ਸਮੱਸਿਆਵਾਂ ਨੂੰ ਲੈ ਕੇ, ਇਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਕਾਰਨ ਇਹ ਹੈ।
ਤੁਸੀਂ ਕਹਿੰਦੇ ਨੀਤ ਨਹੀਂ ਹੈਗੀ ਹੈ, ਠੀਕ ਹੈ, ਨੀਤ ਕਿੱਦਾਂ ਨਹੀਂ ਹੈਗੀ? ਕਿਆ ਇਹ ਆਪਣਾ ਪੈਸੇ ਭਰਦੇ ਪਏ ਜੇਬਾਂ 'ਚ?
ਜੇਬਾਂ 'ਚ ਪੈਸੇ ਭਰ ਰਹੇ ਜੀ ਅਫਸਰ। ਦੂਜਾ ਕਿਸੇ ਨੂੰ ਇਹ ਹੈ, ਇਹਨਾਂ ਨੂੰ ਪਤਾ ਹੈ ਕਿ ਹੁਣ ਅਗਲੇ ਸਾਲ ਇਲੈਕਸ਼ਨ ਹੈ, ਸਰਕਾਰ ਦਾ ਪਤਾ ਹੀ ਹੈ ਸਾਰਿਆਂ ਨੂੰ ਜੋ ਮਾਹੌਲ ਹੈ, ਕੀ ਬਣਨਾ ਹੈ। ਸਾਰਾ ਸਿਸਟਮ ਵਿਗੜਿਆ ਹੋਇਆ ਹੈ। ਇਹਨਾਂ ਦੇ ਅਫਸਰਾਂ ਦੇ ਕੋਲੋਂ ਤਾਂ ਅਸੀਂ ਇਹਨਾਂ ਦੇ ਲੜ ਲੜ ਕੇ ਇਹਨਾਂ ਤੋਂ, ਤੁਹਾਨੂੰ ਲਿਟਰਲੀ ਦੱਸਦਾ, ਕਈ ਵਾਰੀ ਬਹਿਸ ਹੁੰਦੀ ਹੈ ਅਫਸਰਾਂ ਨਾਲ ਸਾਡੀ, ਗਰਮੋ ਸਰਦੀ ਹੁੰਦੀ ਹੈ, ਸਾਨੂੰ ਵੀ ਲੱਗਦਾ ਹੈ ਯਾਰ ਅਸੀਂ ਇਹਨਾਂ ਨਾਲ ਬੋਲ ਗਏ, ਪਰ ਇਹ ਬਗੈਰ ਬੋਲੇ ਤੋਂ ਕੰਮ ਨਹੀਂ ਕਰਦੇ। ਪਿੱਛੇ ਜਿਹੇ ਸਾਡੇ ਕੌਂਸਲਰ ਦੇ ਪਰਚਾ ਦੇ ਦਿੱਤਾ ਹਿੰਦੀ ਦੇ। ਕਾਹਦਾ ਦਿੱਤਾ ਜੀ? ਲੋਕਾਂ ਦੇ ਕੰਮ ਕਰਾਉਣ ਦਾ। ਕਿ ਉਹਨੇ ਕਟਰ, ਉਹਨੂੰ ਕਹਿ ਤਾ ਪੇੜ ਕੱਟਣ ਨੂੰ।
ਨਹੀਂ, ਤੁਸੀਂ ਕਹਿੰਦੇ ਕਿ ਪਰਚਾ ਦਰਜ ਕਰਾਤਾ, ਲੋਕਾਂ ਦੇ ਕੰਮ ਕਰਾਉਂਦੇ ਆ। ਜੇ ਤੁਸੀਂ ਮੌਕੇ ਦੇ ਕੌਂਸਲਰ ਹੈਗੇ ਹੋ ਤੇ ਜੇ ਤੁਸੀਂ ਲੋਕਾਂ ਦਾ ਕੰਮ ਕਰਾਓਗੇ, ਠੀਕ ਹੈ, ਤੇ ਇਹਦੇ ਰਿਲੇਟਡ ਹੈ ਕਿਉਂ ਇਹ ਕੋਈ ਤੁਸੀਂ ਗਲਤੀ ਕਰ ਲਈ ਤੁਸੀਂ?
ਇਹਨਾਂ ਨੂੰ ਲੱਗਦਾ ਗਲਤੀ ਕਰ ਲਈ ਨਾ ਜੀ। ਇਹ ਕਹਿੰਦੇ ਕਿਉਂ ਕਰਾ ਰਹੇ ਹੋ? ਜਾਂ ਤਾਂ ਕਹਿੰਦੇ ਸਾਡਾ ਬੰਦਾ ਕਰਾਵੇ, ਜੇ ਉਹ ਕਰਾਵੇ, ਇਹਨਾਂ ਦਾ ਕੋਈ ਨਾ ਕਰਾਵੇ। ਤੁਸੀਂ ਕਰੋ ਇਲਾਕੇ ਦਾ ਕੰਮ। ਮੈਂ ਕਹਿੰਦਾ ਅਸੀਂ ਏਰੀਏ 'ਚ ਨਹੀਂ ਵੜਦੇ। ਇਹ ਲੈਣ ਜ਼ਿੰਮੇਵਾਰੀ ਕਰਦੇ ਨੇ ਏਰੀਆ ਸਾਫ਼, ਕਰਦੇ ਨੇ ਏਰੀਆ ਸਾਫ਼। ਅਸੀਂ ਕਿਉਂ ਜਾਂਦੇ ਹਾਂ ਜਦੋਂ ਨਹੀਂ ਸਮੱਸਿਆ ਦਾ ਹੱਲ ਹੁੰਦਾ ਨਾ? ਸਮੱਸਿਆ ਜਿਹੜੀ ਪਹੁੰਚਦੀ ਹੈ, ਇਕੱਲੀ ਮੇਰੇ ਤੱਕ ਤਾਂ ਪਹੁੰਚਦੀ ਨਹੀਂ ਨਾ, ਹਰੇਕ ਕੋਲ ਪਹੁੰਚਦੀ ਹੋਣੀ ਹੈ, ਉੱਪਰ ਵੀ ਪਹੁੰਚਦੀ ਹੋਣੀ ਹੈ, ਮੇਰੇ ਤੋਂ ਉੱਪਰ ਐਮਐਲਏ ਸਾਹਿਬ ਕੋਲ ਪਹੁੰਚਦੀ ਹੋਣੀ ਹੈ, ਮੰਤਰੀ ਸਾਹਿਬ ਕੋਲ ਵੀ ਦਿਖਦੀ ਹੋਣੀ ਹੈ, ਅਖਬਾਰਾਂ 'ਚ ਖਬਰਾਂ ਲੱਗਦੀਆਂ, ਸਾਰਿਆਂ ਕੋਲ ਦਿਖਦੀ ਹੋਣੀ ਨਾ। ਉਹਨੂੰ ਸਿੰਸੀਅਰਟੀ ਨਾਲ ਕਿਉਂ ਨਹੀਂ ਹੱਲ ਕਰਦੇ? ਕਿਉਂ ਲੋਕੀ ਰੋਜ਼ ਰੋਜ਼ ਤੰਗ ਹੋਣ? ਇੱਕ ਵਾਰੀ ਦੋ ਸਮੱਸਿਆ ਆ ਗਈ, ਦੋ ਵਾਰੀ ਆ ਗਈ, ਤਿੰਨ ਵਾਰੀ ਆ ਗਈ, ਤਾਂ ਬਾਰ-ਬਾਰ ਆ ਰਹੀ ਹੈ, ਤਾਂ it means ਆਪਣੇ 'ਚ ਕਿਤੇ ਵੀ ਨਾ ਕਿਤੇ ਕੋਈ ਕਮੀ ਹੈਗੀ ਹੈ।
ਤੁਸੀਂ ਅੱਜ ਜ਼ੋਨ ਡੀ ਦੇ ਵਿੱਚ ਗਏ, ਉੱਥੇ ਤੁਸੀਂ ਮੰਗ ਪੱਤਰ ਕੋਈ ਦਿੱਤਾ ਕੋਈ?
ਮੰਗ ਪੱਤਰ ਜੀ ਉੱਥੇ ਕਮਿਸ਼ਨਰ ਸਾਹਿਬ ਸੀਗੇ ਨਹੀਂ, ਉਹਨਾਂ ਨੂੰ ਦਿੱਤਾ ਨਹੀਂ, ਪਰ ਅਸੀਂ ਇੱਕ ਚੇਤਾਵਨੀ ਜ਼ਰੂਰ ਦੇ ਕੇ ਆਏ ਹਾਂ। ਅੱਜ ਅਫਸਰ ਆਏ ਆ, ਇਹਨਾਂ ਨੇ ਮਾੜੀ ਮੋਟੀ ਆਪਣਾ ਕੰਮ ਕਰਨਾ ਸ਼ੁਰੂ ਕੀਤਾ। ਸਾਡੇ ਕੋਲ 5-4 ਦਿਨ ਟਾਈਮ ਮਿਲਿਆ ਪ੍ਰੋਪਰ ਹੱਲ ਕਰਨ ਦਾ। ਅਸੀਂ ਕਹਿੰਦੇ ਪ੍ਰੋਪਰ ਤਰੀਕੇ ਨਾਲ ਇਹਦਾ ਪੇਪਰ ਵਰਕ ਕਰਕੇ ਸਾਰਾ ਸ਼ੁਰੂ ਕਰ ਦਾਂਗੇ। ਪਰ ਜੇ ਨਾ ਸੁਧਾਰ ਹੋਇਆ 5-7 ਦਿਨ ਤੱਕ, ਅਸੀਂ ਜਿਹੜੀ ਗਾਰ ਮਹੱਲੇ 'ਚ ਆਉਂਦੀ ਹੈ, ਉਹਦੀ ਬਾਲਟੀਆਂ ਭਰਾਂਗੇ, ਕੰਸਰਨ ਅਫਸਰ ਦੇ ਦਫ਼ਤਰਾਂ 'ਚ, ਕਮਿਸ਼ਨਰ ਸਾਹਿਬ ਦੇ ਦਫ਼ਤਰ 'ਚ, ਮੇਅਰ ਸਾਹਿਬ ਦੇ ਦਫ਼ਤਰਾਂ ਦੇ ਵਿੱਚ, ਘਰਾਂ ਦੇ ਬਾਹਰ, ਉੱਥੇ ਜਾ ਕੇ ਸਿੱਟਾਂਗੇ, ਕਿਉਂਕਿ ਜਿਹੜੇ ਲੋਕ 24 ਘੰਟੇ ਉੱਥੇ ਰਹਿੰਦੇ ਆ, ਇਹਨਾਂ ਨੂੰ ਵੀ ਪਤਾ ਲੱਗਣ ਉਹ ਕਿੱਦਾਂ ਰਹਿੰਦੇ ਪਏ ਉੱਥੇ।
ਤੁਹਾਡੇ ਕੋਲ ਕੁਝ ਆਪਣਾ ਕੋਈ ਹੈਗੇ ਪ੍ਰੂਫ ਵਗੈਰਾ ਹੈਗੇ ਆ?
ਬਹੁਤ ਕੁਝ ਹੈ। ਮੈਂ ਕਹਿੰਦਾ 20 ਵਾਰੀ ਤਾਂ ਅਖਬਾਰ 'ਚ ਆਹ ਲੈਟਰਾਂ ਹੈ, ਆਹ ਦੇਖੋ, ਇਹ ਪਿਛਲੇ ਸਾਲ ਦੀ।
ਮੈਂ ਸਾਥੀ ਨੂੰ ਕਹੂੰਗਾ ਜਰਾ ਇੱਧਰ ਜ਼ੂਮ ਕਰਕੇ ਜਰਾ ਦਿਖਾਇਆ ਜਾਵੇ, ਜਿਹੜੀਆਂ ਇਹਨਾਂ ਨੇ ਜਿਹੜੀ ਲੈਟਰ ਦਿੱਤੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਨਾਲ ਜਿਹੜੀ ਇਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਇਹ ਜ਼ੋਨ ਡੀ ਦੇ ਵਿੱਚ ਇਹਨਾਂ ਨੇ ਦਿੱਤੀ, ਉੱਥੇ ਸਾਈਨ ਵੀ ਹੋਏ ਹੋਏ ਆ, ਪਰ ਕਿਤੇ ਨਾ ਕਿਤੇ ਜਾ ਕੇ ਉੱਥੇ ਸੁਣਵਾਈ ਨਹੀਂ ਹੁੰਦੀ ਤੇ ਗੱਲ
ਜਿਹੜੀ ਸਾਡੀ ਜ਼ੋਨਲ ਹਾਊਸ ਦੀ ਮੀਟਿੰਗ ਹੁੰਦੀ ਹੈ, ਹਰ ਮੀਟਿੰਗ 'ਚ ਅਸੀਂ ਇਹ ਮੁੱਦਾ ਚੱਕਦਾ ਮੈਂ। ਮਤਲਬ ਤੁਸੀਂ ਪੰਜ ਗਲੀਆਂ, 10 ਗਲੀਆਂ ਦੇ ਵਿੱਚ ਤੁਸੀਂ ਆਪ ਵੀ ਉਲਝੇ ਹੋਏ ਹੋ ਤੇ ਮੈਨੂੰ ਵੀ ਉਲਝਾਇਆ। ਬਾਕੀ ਵਾਰਡ ਹੀ ਸਾਰਾ ਅਸੀਂ ਕੰਮ ਕਰਦੇ ਹਾਂ, ਸਮੱਸਿਆ ਆਂਦੀ ਹੈ ਰੂਟੀਨ ਦੇ ਵਿੱਚ, ਸਮੱਸਿਆ ਹਰ ਏਰੀਆ 'ਚ ਥੋੜ੍ਹੀ ਬਹੁਤ ਆਂਦੀ ਹੈ, ਬਟ ਉਹ ਹੱਲ ਹੋ ਜਾਂਦੀ ਹੈ। ਇਹਦਾ ਤਾਂ ਤੁਸੀਂ ਹੱਲ ਹੀ ਨਹੀਂ ਕੱਢ ਰਹੇ, ਤਾਂ ਬੰਦੇ ਪਰੇਸ਼ਾਨ ਕੀਤੇ ਹੋਏ ਆ।
ਇਹ ਤਾਂ ਤੁਸੀਂ ਜਿਵੇਂ ਕਹਿ ਰਹੇ ਨਾ ਕਿ ਹਾਂ ਮੈਂ ਕਿੰਨੀ ਪੰਜ ਸੱਤ ਵਾਰੀ ਜਾ ਕੇ ਆਇਆ, ਕੋਈ ਹੱਲ ਨਹੀਂ ਨਿਕਲਿਆ, ਹਨਾ? ਤੇ ਇੱਥੇ ਧਰਨੇ ਵੀ ਅਸੀਂ ਲਗਾਏ, ਕੋਈ ਸੁਣਵਾਈ ਵੀ ਨਹੀਂ ਹੋਈ।
ਮੈਨੂੰ ਲੋਕੀ ਮੇਰੇ ਖਿਆਲ ਪਿਛਲੇ 2 ਮਹੀਨਿਆਂ ਤੋਂ ਕਹਿ ਰਹੇ ਕਿ ਅਸੀਂ ਧਰਨਾ ਦੇਣਾ, ਅਸੀਂ ਸੜਕ ਬੰਦ ਕਰਨੀ। ਮੈਂ ਚਾਹੇ ਓਪੋਜੀਸ਼ਨ ਪਾਰਟੀ ਦਾ ਹਾਂ, ਪਰ ਫੇਰ ਹੀ ਮੈਂ ਕਿਹਾ ਨਹੀਂ ਹੋ, ਆਮ ਪਬਲਿਕ ਨੂੰ ਪਰੇਸ਼ਾਨ ਆਪਾਂ ਨਾ ਕਰੀਏ, ਕਿਉਂਕਿ ਹਰ ਬੰਦਾ ਆਪਣੇ ਘਰੋਂ ਕਿਸੇ ਨਾ ਕਿਸੇ ਕੰਮ ਨੂੰ ਨਿਕਲਿਆ ਹੁੰਦਾ, ਪਹਿਲਾਂ ਹੀ ਕੁਝ ਪਰੇਸ਼ਾਨ ਹੁੰਦਾ, ਉਹਨਾਂ ਦਾ ਕੋਈ ਕਸੂਰ ਨਹੀਂ।
ਜੀ।
ਪਰ ਅੱਜ ਪਾਣੀ ਸਿਰ ਤੋਂ ਨਿਕਲ ਗਿਆ। ਅੱਜ ਵੀ ਅਸੀਂ ਸੜਕ ਨਹੀਂ ਘੇਰੀ। ਅਸੀਂ ਚਾਹੁੰਦੇ ਸੜਕ ਬੰਦ ਕਰਦੇ, ਉੱਥੇ ਸਮਰਾਲਾ ਚੌਂਕ ਬਹਿ ਜਾਂਦੇ, ਸਾਰੇ ਅਫਸਰ ਉੱਥੇ ਪਹੁੰਚਦੇ। ਪਰ ਫੇਰ ਵੀ ਅਸੀਂ ਇਹਨਾਂ ਦਾ ਦਫ਼ਤਰ ਘੇਰਿਆ ਜਾ ਕੇ। ਪਰ ਇਹ ਸਾਨੂੰ ਮਜਬੂਰ ਕਰ ਰਹੇ ਆ ਕਿ ਅਸੀਂ ਸੜਕਾਂ ਵੀ ਘੇਰੀਏ, ਅਸੀਂ ਇਹਨਾਂ ਦੇ ਘਰਾਂ 'ਚ ਵੀ ਜਾ ਕੇ ਉਹ ਗੰਦ ਸਿੱਟੀਏ ਜਿਹੜਾ ਉਹ ਮੁਹੱਲੇ 'ਚ ਆਇਆ ਹੈ। ਇਹ ਸਾਨੂੰ ਮਜਬੂਰ ਕਰ ਰਹੇ ਆ। ਮੈਂ ਤਾਂ ਦੇਖੋ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਫੇਰ ਹੱਥ ਜੋੜ ਕੇ ਦੇਖੋ ਬੇਨਤੀ ਕਰਦਾ ਕਿ ਪਲੀਜ਼ ਉਹ ਏਰੀਆ ਦੀ ਸੁੱਧ ਲੈ ਲਓ, ਸੁਧਾਰ ਕਰ ਦਿਓ। ਉਹ ਵੀ ਆਪਣੇ ਵਾਂਗੂ ਇਨਸਾਨ ਹੈ। ਠੀਕ ਹੈ, ਤੁਸੀਂ ਪੜ੍ਹ ਲਿਖ ਕੇ ਅਫਸਰ ਲੱਗ ਗਏ, ਤੁਹਾਡੇ ਕੋਲ ਕੁਰਸੀਆਂ, ਤੁਹਾਡੇ ਕੋਲ ਗੱਡੀਆਂ, ਤੁਹਾਨੂੰ ਸਰਕਾਰੀ ਕੋਠੀਆਂ ਮਿਲੀਆਂ ਹੋਈਆਂ। ਉਹ ਆਪਣੇ ਪੁਰਾਣੇ ਘਰਾਂ 'ਚ ਰਹਿ ਰਹੇ ਆ, ਜਿੱਥੇ ਜੰਮੇ ਆ, 50-50 ਸਾਲ, 60-60 ਸਾਲ, 70 ਸਾਲ ਉਮਰ ਹੋ ਗਈ, ਉੱਥੇ ਹੀ ਰਹਿ ਰਹੇ ਆ। ਉਹਨਾਂ ਕੋਲ ਜੋ ਪਰਮਾਤਮਾ ਨੇ ਜਿੱਥੇ ਰੱਖਿਆ ਹੈ, ਉਹ ਨਹੀਂ ਤੁਹਾਡੇ ਵਾਂਗੂ ਕੋਠੀਆਂ 'ਚ ਰਹਿ ਸਕਦੇ, ਪਰ ਜਿੱਥੇ ਰਹਿ ਰਹੇ ਘੱਟੋ ਘੱਟ ਇਨਸਾਨ ਵਰਗਾ ਜੀਵਨ ਤਾਂ ਉਹਨਾਂ ਨੂੰ ਜੀਣ ਦਿਓ।
ਜੀ ਬਿਲਕੁਲ। ਸੋ ਗੱਲਬਾਤ ਕੀਤੀ ਹੈ, ਜਿਹੜੇ ਅਰੁਣ ਜੀ ਹੈਗੇ ਨੇ, ਜਿਹੜੇ ਕੌਂਸਲਰ ਸਾਹਿਬ, ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈਗਾ ਵਾ ਜਿਹੜੇ ਢੋਕਾ ਮਹੱਲੇ ਦੇ ਵਿੱਚ ਕਾਫੀ ਦੇਰ ਤੋਂ ਲੋਕ ਪਰੇਸ਼ਾਨ ਹੋਏ ਪਏ ਹੈਗੇ ਨੇ ਗੰਦਗੀ ਨੂੰ ਲੈ ਕੇ, ਪਾਣੀ ਨੂੰ ਲੈ ਕੇ। ਔਰ ਇਹਨਾਂ ਦਾ ਨਾਲ ਇਹ ਵੀ ਕਹਿਣਾ ਹੈਗਾ ਜਿਹੜਾ ਅੱਜ 4-5 ਮਹੀਨੇ ਰਹਿ ਗਏ ਬਰਸਾਤਾਂ ਨੂੰ, ਜਦੋਂ ਇਹ ਤਾਂ ਜਾ ਕੇ ਖੜਦੇ, ਲੋਕਾਂ ਨਾਲ ਜਾ ਕੇ ਖੜਦੇ ਕਿ ਚੱਲ ਲੋਕਾਂ ਦਾ ਸੁਧਾਰ ਹੋ ਜਾਵੇ, ਲੋਕਾਂ ਦਾ ਹੱਲ ਹੋ ਜਾਵੇ। ਪਰ ਇਹਨਾਂ ਦਾ ਨਾਲ ਇਹ ਵੀ ਕਹਿਣਾ, ਅਸੀਂ ਅੱਜ ਜ਼ੋਨ ਡੀ ਦੇ ਉੱਤੇ ਗਏ ਸੀ, ਉਹਨਾਂ ਨੇ ਸਾਡੀ, ਅਸੀਂ ਕਹਿ ਕੇ ਆਏ ਹਾਂ, ਜੇ ਤਾਂ ਉਹਨਾਂ ਨੇ ਸੁਧਾਰ ਕਰਤਾ ਤੇ ਫਿਰ ਤਾਂ ਹੈਗਾ ਵੈਲ ਐਂਡ ਗੁੱਡ, ਤੇ ਜੇ ਨਾ ਸੁਧਾਰ ਕੀਤਾ ਅਸੀਂ ਇੱਥੋਂ ਬਾਲਟੀਆਂ ਚੱਕ ਕੇ ਗੰਦ ਨੂੰ ਲੈ ਕੇ ਜਾਵਾਂਗੇ, ਉੱਥੇ ਘਿਰਾਵ ਕਰਾਂਗੇ। ਤੇ ਇਹਨਾਂ ਦਾ ਇਹ ਵੀ ਕਹਿਣਾ, ਲੁਧਿਆਣਾ ਸਮਾਰਟ ਸਿਟੀ ਨੂੰ ਇੱਕ ਨਾਮ ਦਿੱਤਾ ਗਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੁਧਿਆਣਾ ਸਮਾਰਟ ਸਿਟੀ ਨਹੀਂ ਬਣਿਆ ਗਿਆ ਹੈਗਾ। ਤੇ ਅੱਜ ਇਹਨਾਂ ਨੇ ਆਪਣੀ ਜਿਹੜੀ ਹੱਡ ਬੀਤੀ ਇਹਨਾਂ ਨੇ ਆਪਣੀ ਸੁਣਾਈ ਹੈਗੀ ਹੈ ਸਾਡੇ ਚੈਨਲ ਦੇ ਮਾਧਿਅਮ ਰਾਹੀਂ। ਤੇ ਤੁਸੀਂ ਦੇਖ ਸਕਦੇ ਹੋ city home ਚੈਨਲ, ਕਮੈਂਟਾਂ ਰਾਹੀਂ ਜਰੂਰ ਦੱਸਿਓ। ਜੁੜੇ ਰਹੋ ਤੁਸੀਂ city home ਦੇ ਨਾਲ। ਕੈਮਰਾ ਪਰਸਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।